ਪਿਆਰੇ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੱਲ ਤੁਹਾਡੇ ਨਾਲ ਕਰਨੀ ਹੈ ਉਹ ਝੋਨੇ ਬਾਰੇ ਹੀ ਹੈ। ਝੋਨਾ ਪੱਕਣ ਦੇ ਹੁਣ ਨੇੜੇ ਆ ਗਿਆ, ਤਕਰੀਬਨ ਸਾਰੀਆਂ ਹੀ ਕਿਸਮਾਂ ਦਾ ਬੂਰ ਪੈ ਗਿਆ ਵਾ। ਬੂਰ ਤੋਂ ਬਾਅਦ ਦੋਧਾ ਤਕਰੀਬਨ ਬਣ ਗਿਆ ਤੇ ਦੋਧੇ ਤੋਂ ਕਈ ਕਿਸਮਾਂ ਜਿਹੜੀਆਂ ਅਗੇਤੀਆਂ ਸੀ ਉਹ ਪੱਕਣ ਵੱਲ ਵੀ ਆ ਗਈਆਂ ਨੇ। ਇਸ ਬਾਬਤ ਹੀ ਆਪਾਂ ਅੱਜ ਦੋ ਤਿੰਨ ਨੁਕਤਿਆਂ ਦੇ ਉੱਤੇ ਆਪਾਂ ਗੱਲਾਂ ਕਰਾਂਗੇ। ਪਹਿਲੀ ਗੱਲ ਕਿਸਾਨ ਵੀਰੋ ਤੁਹਾਡੇ ਨਾਲ ਕਰਨੀ ਹੈ, ਕਿਸਾਨ ਵੀਰਾਂ ਦੇ ਫੋਨ ਆ ਰਹੇ ਆ ਕਿ ਡਾਕਟਰ ਸਾਹਿਬ ਗੋਭ ਵੇਲੇ ਅਸੀਂ ਸਪਰੇਅ ਨਹੀਂ ਕੀਤੀ ਉੱਲੀ ਨਾਸ਼ਕ ਦੀ, ਜਿਹੜੀ ਤੁਸੀਂ ਕਹੀ ਸੀ, ਪਿੱਛੇ ਵੀਡੀਓ ਵੀ ਤੁਹਾਨੂੰ ਪਾਈ ਆ, ਤੇ ਹੁਣ ਸਾਡੇ ਖੇਤਾਂ ਦੇ ਵਿੱਚ ਹਲਦੀ ਰੋਗ ਆ ਗਿਆ। ਮੈਂ ਤੁਹਾਨੂੰ ਵਾਰ-ਵਾਰ ਕਿਸਾਨ ਵੀਰੋ ਸਮਝਾਉਂਦਾ ਸਾਂ, ਗੋਭ ਦੀ ਅਵਸਥਾ ਸਾਡੀ ਝੋਨੇ ਦੀ ਬੜੀ ਮੁੱਖ ਅਵਸਥਾ ਆ। ਅਸੀਂ ਜੇ ਉਦੋਂ ਖੁੰਝ ਗਏ ਤਾਂ ਸਾਡਾ ਨੁਕਸਾਨ ਆ। ਕਹਿਣ ਤੋਂ ਭਾਵ ਤਾਂ ਤੁਹਾਨੂੰ ਵਾਰ-ਵਾਰ ਪਿਛਲੀਆਂ ਹਰ ਇੱਕ ਵੀਡੀਓ 'ਚ ਮੈਂ ਵਾਰ-ਵਾਰ ਬੇਨਤੀ ਕੀਤੀ ਸੀ, ਗੋਭ ਵੇਲੇ ਸਪਰੇਅ ਬੜੀ ਜ਼ਰੂਰੀ ਹੈ, ਉੱਲੀ ਨਾਸ਼ਕ ਦੀ ਜ਼ਰੂਰੀ ਹੈ, ਤੱਤਾਂ ਵਾਲੀ ਸਪਰੇਅ ਉਦੋਂ ਬੜੀ ਜ਼ਰੂਰੀ ਹੈ। ਹੁਣ ਕਿਸਾਨ ਵੀਰੋ ਹਲਦੀ ਰੋਗ ਜੇ ਆ ਗਿਆ, ਹੁਣ ਉਹਦਾ ਕੋਈ ਹੱਲ ਨਹੀਂ। ਦਾਣੇ ਦਾ ਪਟਾਕਾ ਹੀ ਪੈ ਗਿਆ, ਹੁਣ ਚਾਹੇ ਜਿੰਨੀਆਂ ਮਰਜ਼ੀ ਮਹਿੰਗੀਆਂ ਸਪਰੇਆਂ ਕਰਦੇ ਉਹਦਾ ਹੱਲ ਨਹੀਂ ਹੋਣਾ। ਇੱਕ ਬੇਨਤੀ ਇਹ ਹੈ ਵੀ ਐਵੇਂ ਵਾਧੂ ਖਰਚਾ ਨਾ ਕਰੀ ਜਾਏ ਜੀ। ਦੂਜੀ ਗੱਲ ਜਿਹੜੀ ਆ ਗਈ ਹੈ, ਕਈ ਕਿਸਾਨ ਵੀਰ ਕਹਿੰਦੇ ਆ ਜੀ ਦੋਧੇ ਤੋਂ ਹੁਣ ਦਾਣਾ ਸਾਡਾ ਪੱਕਣ ਤੇ ਆ ਗਿਆ ਤੇ ਪੱਤਾ ਲਪੇਟ ਦੀ ਅਸੀਂ ਸਪਰੇਅ ਕਰ ਦਈਏ, ਸੁੰਡੀ ਦੀ ਸਪਰੇਅ ਕਰ ਦਈਏ। ਬਿਲਕੁਲ ਨਹੀਂ ਕਰਨੀ। ਹੁਣ ਜਦੋਂ ਦਾਣਾ ਹੀ ਸਾਡਾ ਪੱਕਣ ਤੇ ਆ ਗਿਆ, ਦੋਧਾ ਬਣ ਹੀ ਗਿਆ, ਸੁੰਡੀ ਜਿਹੜੀ ਆ ਸਾਡਾ ਨੁਕਸਾਨ ਨਹੀਂ ਕਰ ਸਕਦੀ ਸਾਡਾ ਝੋਨੇ ਦਾ। ਤੇ ਸੁੰਡੀ ਦੇ ਨਾਲ ਹੀ ਆ ਜਿਹੜਾ ਭਮੱਕੜ ਜਿਹਾ ਉੱਡਦਾ ਪਿਆ, ਜਿਹਨੂੰ ਆਪਾਂ ਪਤੰਗਾ ਕਹਿ ਦਿੰਦੇ ਆ, ਉਹ ਵੀ ਖੇਤਾਂ ਵਿੱਚ ਉੱਡਦਾ। ਇਹ ਵੀ ਕਿਸਾਨ ਵੀਰਾਂ ਦਾ ਸਵਾਲ ਆ ਜੀ, ਉਹ ਸਾਡੇ ਖੇਤਾਂ 'ਚ ਬੜਾ ਹੋਇਆ ਹੋਇਆ ਤੇ ਉਹਦਾ ਹੱਲ ਕਿਵੇਂ ਕਰੀਏ? ਉਹਦੇ ਲਈ ਸਪਰੇਅ ਮੈਂ ਨਹੀਂ ਕਹੂੰਗਾ ਤੁਸੀਂ ਸਪਰੇਅ ਕਰੋ, ਕਿਉਂਕਿ ਉਹ ਵੀ ਨੁਕਸਾਨ ਨਹੀਂ ਕਰਦਾ। ਸਪਰੇਅ ਕਰੋਗੇ ਐਵੇਂ ਵਾਧੂ ਦਾ ਖਰਚਾ ਬਣੂਗਾ, ਤੇ ਜਦ ਕਿ ਹੁਣ ਜਦੋਂ ਪੱਕਣ ਤੇ ਹੀ ਸਾਡੀ ਗੱਲ ਆ ਗਈ ਤੇ ਹੁਣ ਉਹਦਾ ਫਾਇਦਾ ਕੋਈ ਨਹੀਂ ਹੈਗਾ। ਤੇ ਇੱਕ ਸਵਾਲ ਕਿਸਾਨ ਵੀਰਾਂ ਦਾ ਇਹ ਵੀ ਆਇਆ ਜੀ, ਹਜੇ ਪਛੇਤੀਆਂ ਕਿਸਮਾਂ ਜੀ ਸਾਡੀਆਂ ਤੇ ਹਜੇ ਦੋਧਾ ਬਣਨ ਨਹੀਂ ਲੱਗਿਆ, ਦੋਧਾ ਪੈਣ ਲੱਗਿਆ, ਤੇਰਾਂ ਜ਼ੀਰੋ ਪੰਤਾਲੀ ਦੀ ਅਸੀਂ ਪਹਿਲਾਂ ਸਪਰੇਅ ਨਹੀਂ ਸੀ ਕੀਤੀ, ਗੋਹ ਵੇਲੇ ਖੁੰਝ ਕੇ ਸਾਹ ਹੁਣ ਕਰ ਸਕਦੇ ਹਾਂ। ਜੇ ਦੋਧਾ ਬਣਦਾ ਪਿਆ ਤਾਂ ਤੇਰਾਂ ਜ਼ੀਰੋ ਪੰਤਾਲੀ ਦੀ ਤੱਤਾਂ ਦੀ ਸਪਰੇਅ ਤੁਸੀਂ ਦੋਧੇ ਤੇ ਕਰ ਸਕਦੇ ਹੋ। ਇੱਕ ਗੱਲ ਇਹ ਆ। ਹੁਣ ਪਾਣੀ ਬੜੇ ਬੜੀ ਅਹਿਮ ਗੱਲ ਆ, ਕਿਸਾਨ ਵੀਰ ਪੁੱਛਦੇ ਆ ਜੀ ਪਾਣੀ ਕਦੋਂ ਬੰਦ ਕਰੀਏ, ਅਖੀਰਲਾ ਪਾਣੀ ਕਦੋਂ ਲਾਈਏ। ਤੁਹਾਨੂੰ ਪਾਣੀ ਬਾਰੇ ਪਿੱਛੇ ਵੀਡੀਓ ਪਾਈ ਹੈ, ਗੋਭ ਤੋਂ ਲੈ ਕੇ ਮੁੰਜਰ ਬਣਨ ਤੱਕ, ਬੂਰ ਪੈਣ ਤੱਕ, ਬੂਰ ਤੋਂ ਫਿਰ ਦੋਧਾ ਬਣਨ ਤੱਕ ਤੇ ਮੁੰਜਰ ਲਿਫਣ ਤੱਕ ਪਤਲਾ ਪਤਲਾ ਪਾਣੀ ਜ਼ਰੂਰ ਦੇਣਾ ਸੀ। ਜਿਨ੍ਹਾਂ ਕਿਸਾਨ ਵੀਰਾਂ ਦਿੱਤਾ ਉਹਨਾਂ ਨੂੰ ਝਾੜ 'ਚ ਆਪੇ ਫਰਕ ਪਤਾ ਲੱਗ ਜਾਏਗਾ ਵੀ ਪਾਣੀ ਦੀ ਕਿੰਨੀ ਮਹੱਤਤਾ ਹੈ ਇਸ ਸਮੇਂ ਦੇ ਵਿੱਚ ਆ ਕੇ। ਪਾਣੀ ਬਹੁਤ ਅਹਿਮ ਆ ਸਾਡੇ ਝੋਨੇ ਦੀ ਇਸ ਅਵਸਥਾ ਦੇ ਵਿੱਚ। ਜਿਨ੍ਹਾਂ ਕਿਸਾਨ ਵੀਰਾਂ ਪਾਣੀ ਦਿੱਤਾ ਆ ਸਾਡੇ ਪਿੱਛੇ ਲੱਗ ਕੇ ਪਤਲਾ ਪਤਲਾ, ਉਹਨਾਂ ਨੂੰ ਪਤਾ ਲੱਗ ਜਾਏਗਾ, ਝਾੜ ਤੋਂ ਹੀ ਪਤਾ ਲੱਗ ਜਾਏਗਾ, ਦਾਣੇ ਦੀ ਚਮਕਦਾਰ ਚਮਕ ਤੋਂ ਹੀ ਪਤਾ ਲੱਗ ਜਾਏਗਾ। ਕਹਿਣ ਤੋਂ ਭਾਵ ਕਿਸਾਨ ਵੀਰੋ, ਪਾਣੀ ਅਸੀਂ ਬੰਦ ਕਦੋਂ ਕਰਨਾ? ਪੱਕਣ ਤੋਂ ਝੋਨਾ ਬਾਰਾਂ ਤੋਂ ਲੈ ਕੇ ਪੰਦਰਾਂ ਦਿਨਾਂ ਤੱਕ ਪਹਿਲਾਂ, ਪੰਦਰਾਂ ਕੁ ਦਿਨ ਹੀ ਲਾਓ ਤੁਸੀਂ, ਪੰਦਰਾਂ ਦਿਨ ਪਹਿਲਾਂ ਅਸੀਂ ਪਾਣੀ ਬੰਦ ਕਰ ਦੇਣਾ।
ਜਾਂ ਇਵੇਂ ਕਹਿ ਲਓ ਦਾਣਾ ਤੁਹਾਡਾ ਸੱਤਰ ਪ੍ਰਤੀਸ਼ਤ ਜੇ ਪੱਕ ਜਾਵੇ ਤਾਂ ਉਦੋਂ ਪਾਣੀ ਤੁਸੀਂ ਬੰਦ ਕਰ ਸਕਦੇ ਹੋ। ਇਹ ਗੱਲਾਂ ਨੇ ਕਿਸਾਨ ਵੀਰੋ, ਗੌਰ ਕਰ ਲਿਆ ਜੇ, ਕਿਉਂਕਿ ਹੁਣ ਤਕਰੀਬਨ ਝੋਨਾ ਸਾਡਾ ਪੱਕਣ ਤੇ ਆ ਗਿਆ ਵਾ। ਇਹ ਦੋ ਤਿੰਨ ਗੱਲਾਂ ਸੀ, ਇੱਕ ਆ ਸਪਰੇਅ ਬਾਰੇ ਸੀ ਤੇ ਤੇਲਾ ਹਾਲੇ ਨਹੀਂ ਆਇਆ, ਉਹਦੀ ਵੀਡੀਓ ਤੁਹਾਨੂੰ ਅੱਗੇ ਪਾ ਦਿਆਂਗੇ। ਜੇ ਤੇਲਾ ਆਉਂਦਾ ਤਾਂ ਉਹਦੀ ਅਸੀਂ ਸਪਰੇਅ ਕਿੱਦਾਂ ਕਰਨੀ ਆ, ਕਿਵੇਂ ਰੋਕਥਾਮ ਕਰਦੇ ਆ। ਅਗਲੀ ਵੀਡੀਓ ਲੰਬੀ ਹੋ ਜਾਂਦੀ ਹੈ, ਮੈਨੂੰ ਪਤਾ ਦੋ ਤਿੰਨ ਮਿੰਟ ਹੀ ਤੁਸੀਂ ਦੇਣੇ ਹੁੰਦੇ ਆ, ਤੇ ਉਹਦੇ ਬਾਰੇ ਅਗਲੀ ਵੀਡੀਓ 'ਚ ਤੁਹਾਨੂੰ ਦੱਸ ਦਿੰਦੇ ਆ। ਇੰਨੀਆਂ ਕੁ ਬੇਨਤੀਆਂ ਜ਼ਰੂਰ ਪ੍ਰਵਾਨ ਕਰ ਲਿਓ। ਇੱਕ ਆ ਸੁੰਡੀ ਤੋਂ ਸਪਰੇਅ ਨਹੀਂ ਕਰਨੀ ਤੁਸੀਂ, ਕਿਉਂਕਿ ਸਾਡਾ ਨੁਕਸਾਨ ਨਹੀਂ ਕਰ ਸਕਦੀ। ਇੱਕ ਹਲਦੀ ਰੋਗ ਦਾ ਹੁਣ ਕੋਈ ਹੱਲ ਨਹੀਂ ਹੈਗਾ, ਇੱਕ ਵਾਰ ਜਦੋਂ ਪਟਾਕਾ ਹੀ ਪੈ ਗਿਆ, ਅੱਗੇ ਤੋਂ ਜ਼ਰੂਰ ਧਿਆਨ ਰੱਖਿਆ ਜੇ। ਤੇ ਇੱਕ ਪਾਣੀ ਬੜਾ ਅਹਿਮ ਸੀ, ਪਾਣੀ ਕਦੋਂ ਬੰਦ ਕਰਨਾ ਉਹ ਤੁਹਾਨੂੰ ਦੱਸ ਦਿੱਤਾ, ਉਦੋਂ ਬੰਦ ਕਰ ਲਿਓ ਤਾਂ ਕਿ ਅਗਲੀ ਫਸਲ ਲਈ ਵੀ ਬੱਤਰ ਮਿਲ ਜੇ, ਸਾਡੀ ਕਣਕ ਲਈ ਵੀ। ਜੇ ਅਸੀਂ ਪੰਦਰਾਂ ਕੁ ਦਿਨ ਪਹਿਲਾਂ ਪਾਣੀ ਬੰਦ ਕਰਦੇ ਹਾਂ ਤਾਂ ਵੱਖ-ਵੱਖ ਜ਼ਮੀਨਾਂ ਦੇ ਹਿਸਾਬ ਨਾਲ ਕੋਈ ਦੋ ਚਾਰ ਦਿਨ ਉੱਤੇ ਥੱਲੇ ਹੋ ਸਕਦੇ ਆ। ਇਹ ਹੀ ਛੋਟੀਆਂ ਜਿਹੀਆਂ ਗੱਲਾਂ ਆ, ਗੌਰ ਜ਼ਰੂਰ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।